ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲਾ ਸਿੰਘ ਹੋਣਾਂ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਪਹਿਲੇ ਨੰਬਰ ਵਾਲੀਆਂ ਦੋ ਹੀ ਜਿਹੜੀਆਂ ਸੱਜਰਾਂ ਸੂਈਆਂ ਤੁਹਾਨੂੰ ਦਿਖਾਉਣੀਆਂ। ਬਾਕੀ ਆ ਸਾਰੀ ਲਾਈਨ ਜਿਹੜੀ ਤੁਸੀਂ ਦੇਖ ਸਕਦੇ ਜੇ, ਇਹ ਤੋਕੜਾਂ ਗੱਬਣਾ ਚੈੱਕ ਪਾਸ ਦੀ ਆ ਜਿਹੜੀ।
ਲਿਆ ਵੀ ਰਾਦੇ ਰਾਦੇ ਰਾਦੇ।
ਇਹ ਸਾਰੀਆਂ ਜਿਹੜੀਆਂ ਤੋਕੜਾਂ ਗੱਬਣਾ ਹੀ ਅੱਜ ਲਿਆਂਦੀਆਂ ਵਾ, ਤੇ ਆ ਦੋ ਜਿਹੜੀਆਂ ਸੱਜਰਾਂ ਸੂਈਆਂ ਤੇ ਬਾਕੀ ਸਾਰੀਆਂ ਤੋਕੜਾਂ ਗੱਬਣਾ ਵਾ। ਵੀਡੀਓ ਪੂਰੀ ਜ਼ਰੂਰ ਵੇਖਿਓ। ਤੇ ਭਾਅ ਜਿਸ ਤਰ੍ਹਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਵੱਡੇ ਛੋਟੇ ਭਾਅ ਜਿਹੜੇ ਸਾਰੇ ਹੀ ਹੋਣੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਹੋਰ ਠੀਕ ਠਾਕ ਜੀ?
ਠੀਕ ਠਾਕ, ਬਹੁਤ ਵਧੀਆ।
ਵੇਖ ਗਿਆ ਮਾਲ ਉਹਦੇ ਨਾਲ ਫਿਰ?
ਮਾਲ ਤੇ ਚਲੇ ਚਲੇ ਗਿਆ ਉਸੇ ਵੇਲੇ।
ਠੀਕ ਹੈ।
ਹਾਂਜੀ, ਅੱਜ ਤੋਕੜਾਂ ਕਪੜਾ ਮਈਆਂ ਦੁੱਧ ਦੀਆਂ ਬੜੀਆਂ ਆਈਆਂ ਜੀ, ਤੇ ਤੁਸੀਂ ਮੰਨਣਾ ਨਹੀਂ ਆ ਵੀ ਇਹੋ ਜਿਹੇ ਚਾਂਸ ਬਣਾ ਵੀ ਇੱਕ ਦੋ ਭਾਊ ਦੀ ਗੱਡੀ ਲੈ ਗਿਆ, ਇੰਨੇ ਬੰਦੇ ਲਾਗੇ ਬੰਨੇ ਕਿਤੇ ਆਏ ਹੁੰਦੇ ਸੀ, ਪਤਾ ਨਹੀਂ ਜਾਂ ਗੱਲ ਬਣਦੀ ਨਹੀਂ ਰਹੀ ਜਾਂ ਕੋਈ ਡੰਗਰ ਫੇਲ ਹੋ ਜਾਂਦਾ ਰਿਹਾ।
ਅੱਜ ਤੋਕੜਾਂ ਗੱਬਣਾ ਇਕੱਠੀਆਂ ਕਰਤੀਆਂ ਸਾਰੀਆਂ। ਅੱਛਾ। ਅੱਛਾ। ਅੱਛਾ।
ਉਦੋਂ ਵੀ ਵੀਡੀਓ ਪਾਈ, ਗਾਵਾਂ ਦੋ ਲਈਆਂ ਸੀ, ਉਹ ਸ਼ਾਮਾਂ ਨੂੰ ਭਾਊ ਤੋਂ ਆ ਕੇ ਗੱਡੀ ਲੈ ਗਈ।
ਅੱਛਾ। ਅੱਛਾ।
ਇਹ ਆਪਣੇ ਹੈਗੀਆਂ ਹੈਗੇ ਆਪਣੇ ਮੋਗੇ ਤੋਂ ਗਾੜੀ, ਕਿਹੜੇ ਪਿੰਡ ਗਈਆਂ ਗਾਵਾਂ ਤੋਂ ਨਾ? ਮੋਗੇ ਤੋਂ ਗਾੜੀ,
ਮੋਗੇ ਜ਼ਿਲ੍ਹੇ 'ਚ ਗਈਆਂ ਕਿ?
ਮੋਗੇ ਤੋਂ ਗਾੜੀ ਉਹ ਖੋਪ ਜਾ ਦੇ ਸ਼ਾਮਾਂ ਨੂੰ ਗੱਡੀ ਲੈ ਕੇ ਆ ਗਏ।
ਚਲੋ
ਹੈਂ, ਬਰਨਾਲੇ, ਬਰਨਾਲੇ ਹੱਜ ਬਰਨਾਲੇ ਉਹ ਗੱਡੀ ਲੈ ਕੇ ਆ ਗਏ, ਉਹ ਵੀ ਲੈ ਗਏ।
ਠੀਕ। ਅੱਛਾ, ਬਰਨਾਲੇ ਗਈਆਂ ਸੀ। ਠੀਕ ਠੀਕ ਹੈ।
ਤੇ ਕੱਲ ਵੀ, ਅੱਜ ਵੀ ਸਵੇਰੇ ਗਾਵਾਂ ਤੋਂ ਤਾਜ਼ੀਆਂ ਸੂਈਆਂ ਆਪਣੇ ਲਾਗੇ ਚੱਲ ਗਈਆਂ ਥਰੀ ਵਾਲੀ।
ਅੱਛਾ ਅੱਛਾ।
ਤੇ ਬੜੀ ਮਾਲਕ ਦੀ ਮਿਹਰ ਆ ਬਾਬੇ ਦੀ ਕਿਰਪਾ ਜੇ ਉਹ ਮਾਲਕ,
ਠੀਕ ਹੈ। ਚਲੋ ਇਹ ਹੈ ਕਿ ਮਾਲ ਆਈ ਚਲਾਈ ਆਈ ਚਲਾਈ ਹੁੰਦਾ ਹੀ ਰਵੇ ਤੇ ਚੰਗਾ ਵਾ ਹਨਾ।
ਮੈਂ ਨਾ ਕੋਈ ਗੱਲ ਹੀ ਨਹੀਂ ਕਿ ਬੜੀ ਮਿਹਰ ਹੈ ਮਾਲਕ ਦਾ ਵੀ ਉਹ ਮਾਲਕ ਦਾ ਬਹੁਤ ਬਹੁਤ ਧੰਨਵਾਦ ਆ।
ਚਲੋ ਫਿਰ ਨਾਮ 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 ਦੱਸ।
ਬਾਕੀ ਸਾਹਿਬ ਵੀਰਾਂ ਭਰਾਵਾਂ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਪਿਆਰ ਸੰਜੋਗ ਹਰ ਇੱਕ ਦਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਨਾਮ ਦੱਸ ਦਈਏ ਕਰੀ ਆਪਣਾ।
ਨਾ ਆਪਣਾ ਭਾਲਾ ਜੀ, ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਜੈਂਤੀਪੁਰ ਅੱਡਾ ਬਿਲਕੁਲ ਹੁਣ ਚਾਰ ਕਿਲੋਮੀਟਰ ਪੈਂਦਾ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ,
ਤੇ ਨੰਬਰ ਵੀ ਦੱਸ ਦਿਓ ਇੱਕ ਵਾਰੀ।
ਨੰਬਰ ਆਪਣਾ ਹੈਗਾ ਜੀ, ਦੋਵੇਂ ਨੰਬਰ ਦੇਣੇ ਆ।
ਹਾਂਜੀ।
ਇੱਕ ਨੰਬਰ ਅਠਾਨਵੇਂ ਪੰਜ ਸੌ ਉਨਾਹਠ ਇੱਕੀ ਚਾਰ ਸੌ ਇਕਾਨਵੇਂ, ਦੂਜਾ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ।
ਹਾਂਜੀ। ਠੀਕ ਹੈ।
ਇਹ ਦੋਵੇਂ ਨੰਬਰ ਦੇ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਤੇ ਚਲੋ ਸ਼ੁਰੂਆਤ ਆਪ ਝੋਟੀ ਹੁਣੇ ਆਈ ਜੇ, ਇਹ ਜੇ ਹੁਣੇ ਲਿਆ ਕੇ ਲਾਈ ਤੁਹਾਡੀ ਗਾੜੀ ਗਾੜੀ
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਝੋਟੀ ਆ ਜਿਹੜੀ। ਅੱਛਾ ਜੀ, ਹੁਣੇ ਹੀ ਲ- ਆਈ ਆ।
ਪਿਓਰ ਇੱਕ ਰੰਗ ਵਾਲੀ ਝੋਟੀ।
ਇਹ ਗੱਡੀ ਵੀ ਉਤਰਾ ਹੀ ਲੱਗੀ ਆ।
ਬਿਲਕੁਲ, ਹਾਂ ਲਿਆ ਕੇ ਲਾਈ ਜੇ, ਬਿਲਕੁਲ ਪਿਓਰ, ਇੱਕ ਵਾਲ ਵੀ ਚਿੱਟਾ ਨਹੀਂਗਾ।
ਠੀਕ ਹੈ ਜੀ। ਤੇ ਬਾਕੀ ਥੱਲਿਆਂ ਵੀ ਦੇਖ ਸਕਦੇ ਜੇ। ਤੇ ਮਗਰ ਕੱਟੇ ਜੇ।
ਦੁੱਧ ਵੀ ਕੋਲ ਦਸ ਕਿਲੋ ਲੀਟਰ ਵਾਲਾ ਠੰਡਾ ਕਰਕੇ ਆ, ਆਪਣੇ ਲਾਗੋਂ ਕੋਈ ਗਵਾਂਢੀ ਇੱਥੋਂ ਦੂਜੇ ਪਿੰਡੋਂ ਭੈਣ ਭਰਾ ਕੋਲ ਆਪਣੇ ਤੋਂ
ਠੀਕ ਆ। ਅੱਛਾ।
ਬਾਕੀ ਆਪਣੇ ਘਰੋਂ ਮਿਣ ਕੇ ਦੇਵਾਂਗੇ ਜੀ।
ਕੱਦ ਕਾਠ ਦੇ ਵੀ ਉੱਚੀ ਆ ਪੂਰੀ ਹਨਾ, ਮੀਰ ਦੇ ਹਾਈਟ ਦੀ
ਪੂਰੀ
ਵੱਡੀ ਝੋਟੀ ਆ ਕੇ
ਜਿੱਡੀ।
ਵੱਡੀ ਝੋਟੀ ਉਧਰ ਦੀ ਆ, ਇੱਕ ਰੰਗ ਕਾਲੀ ਆ।
ਪਹਿਲਾਂ ਝੋਟੀ ਆ, ਤੇ
ਠੀਕ ਹੈ। ਪਹਿਲਾ ਸੂਆ ਜਿਹੜਾ ਦੱਸਦੇ ਆ।
ਉਹਨਾਂ ਮਹੀਂ ਆਂਦੀ ਉਧਰੋਂ ਤੋਂ ਉਧਰੋਂ ਮਰ ਕੱਟੀ ਆਈ ਸੀ।
ਠੀਕ ਆ।
ਬਾਕੀ ਮਹੀਆਂ ਤਾਂ ਆਪਣੇ ਇੱਧਰ ਵੀ ਬੜੀਆਂ ਚੰਗੀਆਂ, ਜਾਂ ਝੂਠ ਮਾਰ ਜੀਏ
ਬਾਕੀ ਸਾਂਭ ਦੀ ਗੱਲ ਆ, ਆਪਣੇ ਇੱਧਰ ਵੀ ਚੰਗੀਆਂ ਝੋਟੀਆਂ ਤਿਆਰ ਹੁੰਦੀਆਂ ਵਾ ਹੁਣ।
ਨਹੀਂ, ਆਪਣੇ ਇੱਧਰ ਵੀ ਬੜੀ ਮਹੀਂ ਚੰਗੀ ਜੀ, ਬਹੁਤ ਚੰਗੀ ਚੰਗੀ ਮਹੀਂ ਆਪਣੇ ਇੱਧਰ।
ਵੱਡੀ ਝੋਟੀ ਪੂਰੀ ਐ, ਕੋਈ ਨਿੱਕੀ ਨਹੀਂ ਆ। ਬਾਕੀ ਚਲੋ ਆਪਣੀ ਸਮਝ ਨਾਲ ਲਵੇ ਕੋਈ ਚੀਜ਼।
ਹਾਂਜੀ,
ਕੱਲ੍ਹ ਹੀ ਮਈਆਂ ਵੇਚੀਆਂ ਦੋ ਚੌਦਾਂ ਚੌਦਾਂ ਕਿਲੋ ਮਈਆਂ ਥੋੜੇ ਅਠਾਨਵੇਂ ਸੁਈਆਂ ਥੱਲੋਂ ਦੀ ਇਧਰੋਂ ਲੱਗੀਆਂ ਮਈਆਂ ਆਪਣੀਆਂ
ਠੀਕ ਹੈ ਜੀ,
ਰੱਬ ਤੂੰ
ਸ਼ਾਮੀ
ਠੀਕ ਹੈ ਜੀ।
ਇਧਰ ਆ।
ਇਹਦੇ ਕੋਲ ਮੌਕੇ ਤੇ ਦਸ ਲੀਟਰ ਚਵਾ ਦੋਗੇ ਹੁਣ?
ਲੀਟਰ ਵਾਲਾ ਜੇ
ਆਪਣੇ ਘਰੋਂ ਆਪਣੇ ਘਰੋਂ ਚਵਾ ਕੇ ਜਿਹੜਾ ਦੇਣ ਵਾਲਾ ਉਹ ਆ।
ਉਹ ਵਦਾ
ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ?
ਮੁੱਲ ਤੇ ਕੱਟੀ ਬੜੇ ਰੁਪਈਆਂ ਦੀ ਜੇ।
ਤੇ ਬਾਕੀ ਮਗਰ ਵੀ ਕੱਟੀ ਚੰਗੀ ਆ, ਸਾਂਭੀ ਸੁੰਭੀ ਆ,
ਮਗਰ ਵੀ ਕੱਟੀ ਜੇ ਆ ਵੇਖ ਲਿਓ, ਕੋਈ ਵੀਹਾਂ ਦਿਨਾਂ ਸਿਰ ਲੈ, ਕੋਈ ਮਹੀਨੇ ਦੀ ਗਿਣ ਲੈ,
ਆ ਕੱਟੀ ਵੇਖੋ,
ਆਪਣੇ ਹਿਸਾਬ ਨਾਲ ਵੇਖ ਲੈ
ਸੂਣ ਸੂਣ ਨਹੀਂ
ਕੱਟੀ ਵੇਖੋ ਇੱਕ ਰੰਗ,
ਕਿੰਨੇ ਚਿਰ ਦੀ ਆ, ਮਹੀਨੇ ਦੇ ਲਾਗੇ ਬੰਨੇ ਹੈਗੀ।
ਅਜੇ ਉਦਾਂ ਹੈਗੀ ਆ,
ਕੱਟੀ ਵੇਖੋ ਇੱਕ ਰੰਗ ਜੇ।
ਕੱਟੀ ਵੀ ਕਾਲੀ ਆ ਜਿਹੜੀ।
ਕੱਟੀ ਦੇ ਕਰਾਂਗੇ।
ਹੈਂ
ਠੀਕ ਹੈ ਜੀ। ਤੇ ਇਹਦਾ ਮੁੱਲ?
ਮੁੱਲ ਤੇ
ਦੱਸੋ ਦੱਸੋ
ਮੁੱਲ ਤੇ ਗੱਡੀ ਦਾ ਭਾਵੇਂ ਲੱਖੋਂ ਹੀ ਬਾਹਰ ਕਰਦੇ ਵਿਕਦੀ, ਚਲੋ ਬਾਜ਼ਾਰ ਵੀ ਦੇ ਹਿਸਾਬ ਨਾਲ ਚਲੋ ਚੰਗੀ ਕੱਟੀ ਆਪ ਵੀ ਚੰਗੀ ਆ, ਬਾਜ਼ਾਰ ਵੀ ਨਿਰਾ ਨਹੀਂ ਵਿਕਦਾ, ਸੋ ਮਤਲਬ ਵੀ ਮਾਲ ਵੀ
ਹਾਂਜੀ
ਮਿਲਦੀਆਂ ਜਾਂਦੀਆਂ ਮੈਂ ਝੂਠ ਮਾਰੀਏ
ਮਿਲਦੀਆਂ ਜਾਂਦੀਆਂ।
ਹਾਂਜੀ
ਆਂਦੇ ਬਾਜ਼ਾਰ ਬਾਜ਼ਾਰ ਬਾਜ਼ਾਰ, ਰੱਬ ਕੋ ਡਰ ਕੇ ਨੇ ਰੋਜ਼ ਦੋ ਤਿੰਨ ਚਾਰ ਪੰਜ ਵੀ ਅੱਜ ਤੋਂ ਮੰਨਣਾ ਸਵੇਰ ਦੀਆਂ ਤਿੰਨ ਲੈ ਲਈਆਂ ਜੀ।
ਅੱਛਾ, ਠੀਕ ਹੈ। ਅੱਛਾ, ਲੈ ਵੀ ਲਈਆਂ ਸਵੇਰ ਦੀਆਂ।
ਅੱਜ ਅਸੀਂ ਅੱਜ ਅਸੀਂ ਦਸ ਮੱਝਾਂ ਤੋਕੜਾਂ ਗੱਭਣਾਂ ਪਾਉਣੀਆਂ ਦਸ।
ਤਿੰਨ ਲੈ ਲਈਆਂ ਜੀ।
ਠੀਕ ਆ, ਰਾਤੀ ਤੁਸੀਂ ਦੱਸਣ ਦੇ ਸੀ।
ਤੁਹਾਨੂੰ ਦੱਸਿਆ ਰਾਤੀ ਵੀ ਦਸ ਮੱਝਾਂ ਆਪਣੇ ਕੋਲ ਤੋਕੜਾਂ ਗੱਭਣਾਂ ਆ, ਸੱਜਰਾਂ ਵੱਖਰੀਆਂ ਹੁਣ ਵੀ ਸੱਜਰਾਂ ਮਈਆਂ ਦੋ ਤਿੰਨ ਉੱਤੇ ਵੱਜੀਆਂ ਪਰ ਨਹੀਂ ਪਾਉਣੀਆਂ ਜੇ ਅੱਜ ਹੀ ਆਈਆਂ ਵਾ।
ਹਾਂਜੀ, ਠੀਕ ਹੈ। ਉਹਨਾਂ 'ਚ ਵੀ ਜੇ ਦੋ ਤੋਕੜਾ ਕੱਪਣਾ ਜੇ ਉਧਰ ਵੀ ਵੱਜੀਆਂ ਵਾ, ਉਹ ਅਗਲੀ ਵੀਡੀਓ 'ਚ ਪਾਉਣੀਆਂ ਵਾ।
ਹੈਗੀਆਂ ਦੋ ਰਹਿਣ ਦੇਣੀਆਂ ਉਹ।
ਤੇ ਅਗਲੀ 'ਚ ਪਾਵਾਂਗੇ। ਬਾਕੀ ਮੁੱਲ ਝੋਟੀ ਦਾ
ਰਾਤੀ ਦੋ ਮੱਝਾਂ ਲੈ ਕੇ ਬੰਦੇ ਕਿੱਥੋਂ ਲਈ ਟੋਕਣਾ ਆਪਣਾ, ਉਹ ਵੀ ਗੱਡੀ ਲੈ ਕੇ ਬੰਦੇ ਕਿਸੇ ਲਾਏ ਸੀ,
ਉਹ ਹੈਗਾ ਇੱਧਰ ਸੰਗਰੂਰ ਏਰੀਏ ਦੇ ਉਹ।
ਅੱਛਾ,
ਇੱਥੇ ਆ ਕੇ ਘਰ ਨਹੀਂ, ਆਹ ਮੁੰਡੇ ਨੇ ਕਿਹਾ ਸਾਡੇ ਘਰ ਸੀ ਤੇ ਇਹਨਾਂ ਕੋਈ ਪੈਸੇ ਦੇ ਕੇ ਤੇ ਰੱਜ ਕੇ ਲੈ ਗਏ,
ਠੀਕ ਆ। ਅੱਛਾ, ਉਹ ਵੀ ਸੰਗਰੂਰ ਚਲ ਗਈਆਂ
ਹਾਂਜੀ,
ਉਹ ਵੀ ਸੁਣ ਚੱਲ ਗਏ।
ਆ। ਜਿਹੜੀਆਂ ਹੁਣ ਟੋਟਲ ਤੋਕੜਾ ਕੱਪਣਾ ਪੰਜ ਜਿਹੜੀਆਂ ਵੀਡੀਓ 'ਚ ਵਿਖਾਉਣੀਆਂ ਵਾ, ਦੋ ਅਜੇ ਉਧਰ ਵੱਜੀਆਂ, ਉਹ ਅਗਲੀ ਵੀਡੀਓ।
ਬੜੀ ਮਿਹਰ ਹੈ ਮਾਲਕ ਦੀ। ਘਰੋਂ ਨਿਕਲਣ ਲੱਗਿਆ ਜਾਪਦਾ ਵੀ ਕਦੇ ਜਾਣਾ ਕਿ ਇਹਨੂੰ ਆ, ਜਦੋਂ ਅਗਲੇ ਬੰਨੇ ਜਾਈਦਾ ਤੇ ਫਿਰ ਉਹ ਮਾਲਕ ਦੇ ਛੱਡੇ ਹੋਈਦੇ
ਅੱਛਾ, ਠੀਕ ਹੈ, ਠੀਕ ਹੈ।
ਝੋਲੀਆਂ ਭਰ ਕੇ ਆਈ ਦੀਆਂ।
ਆ। ਯਾਰ ਝੂਠ ਮਾਰੀਏ
ਚਲੋ ਫਿਰ ਇਹ
ਤੇ ਮੁੱਲ ਕੱਟੀ ਦਾ ਉਦਾਂ ਜਿੰਨਾ ਮਰਜ਼ੀ ਕਰੀਏ, ਹੁਣ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ ਦੇ ਦੋਗੇ, ਬਾਕੀ ਮਾਨ ਵਿੱਚੋਂ ਕਰ ਦੋਗੇ?
ਬਹੁਤ ਹੁਣੇ ਕਰ ਦੇਣੇ ਨਾਲ ਦੇ ਨੇ ਇੱਥੇ ਚਲੋ ਮੁੜ ਕੇ।
ਕਰ ਦੋ ਫਿਰ।
ਨਹੀਂ, ਇਹਨਾਂ ਮੁੱਲ ਨਹੀਂ ਪਾਉਣਾ, ਭਾਅ ਨਾਲ ਵਾਲੀ ਭਾਅ ਨਾਲ ਦੇ ਦੇਣੀ ਆ।
ਅੱਛਾ ਅੱਛਾ, ਪਝੱਤਰ ਹਜ਼ਾਰ ਦੀ ਦੇ ਦੋਗੇ ਝੋਟੀ ਆ ਵਾਲੀ ਤੇ।
ਪਝੱਤਰ ਹਜ਼ਾਰ ਦੀ ਦੇ ਦਾਂਗੇ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਰ ਦਊ ਨਹੀਂ ਕੋਈ, ਇਹ ਵੀ ਗੱਲ ਅਸੀਂ ਵਾਅਦੇ ਨਾਲ ਕਹਿੰਦੇ ਜੇ ਆਮੋ ਸਾਹਮਣੇ ਆਣ ਕੇ ਝੋਟੀ ਲਵੇ ਤੇ ਜੇ ਕੋਈ ਪਝੱਤਰ ਹਜ਼ਾਰ ਦੀ ਮਹਿੰਗੀ ਕਹੇ ਤੇ ਸਾਈ ਡਬਲ ਕਰਕੇ ਮੋੜਾਂਗੇ।
ਠੀਕ ਹੈ ਜੀ, ਠੀਕ ਹੈ। ਬਾਕੀ ਇਹ ਕਿ ਚਲੋ ਚੀਜ਼ ਚੀਜ਼ ਦਾ ਮੁੱਲ ਜਿਹੜਾ ਪੈਣਾ।
ਉਹ ਚੱਲ ਜੇ ਸਾਨੂੰ ਦਿੱਤੀ ਹੈ ਮਾਲਕ ਨੇ, ਗਾਂ ਕਿਸੇ ਕੋਈ ਵੀ ਲਾਜੂ।
ਹਾਂਜੀ ਹਾਂਜੀ।
ਇਹਦਾ ਬੱਚਾ ਮਰ ਗਿਆ ਜੀ, ਕੱਟੀ ਉਹ ਕੱਟਾ ਮਰਿਆ ਪਿਆ ਜੀ, ਖੋਲ ਕੇ ਮਾਰ ਦੇ।
ਅੱਛਾ, ਉਹ ਬੱਚਾ, ਆਹ ਬੱਚਾ ਮਰ ਗਿਆ ਜੀ ਇਹਦਾ।
ਇਹਦਾ ਬੱਚਾ ਮਰ ਗਿਆ ਜੀ, ਖੋਲ ਖੋਲਿਆ ਵੱਧ ਉਹ ਬੱਚਾ ਸਾਹਮਣੇ
ਜੇ ਹਾਂ ਹਾਂ ਲੇਵੇ ਦੀ ਹਾਂਜੀ ਆਹ
ਬੱਚਾ ਤੁਹਾਡੇ ਕੋਲ ਮਰਿਆ ਇਹਦਾ?
ਆ ਵੀ ਸਾਡੇ ਕੋਲ ਮਰਿਆ ਜੀ।
ਅੱਜ ਹੀ ਮਰੇ ਜੇ।
ਠੀਕ ਹੈ।
ਆਹ ਹੀ ਕੱਟਾ ਸੀ ਇਹਦੇ ਮਗਰ ਤੇ ਸੀਲ ਸਲੱਗ ਬੜੀ ਹੈ ਤਾਂ
ਬਾਕੀ ਲੋਹੀ ਮੱਝ ਆ ਤੇ ਕੱਟਾ ਵੀ ਮਗਰ ਲੋਹਾ ਸੀ, ਲੋਹੇ।
ਲੋਹੀ ਲੋਹੀ ਮੱਝ ਪਾਣੀ ਪੀਣਾ ਨਹੀਂ
ਐ ਕੋਈ ਗੱਲ ਨੀ, ਜਿੱਦਾਂ ਚੋਈਦੀ ਆ। ਥਣ ਲੇਵੇ ਦੀ ਵੇਖੋ ਕਿੱਡੀ ਸਾਫ਼ ਆ ਤੇ ਕੱਲਾ ਕੱਲਾ ਥਾਣਿਆ, ਦੁੱਧ ਕੋਈ ਨੌ ਹੋ
ਹਾਂ, ਦੇਖ ਸਕਦੇ।
ਚਵਾ ਪਸਮਾ ਇੱਕ ਨੰਬਰ ਦਾ
ਜੇ ਦਸ ਹੋ ਜੇ ਤੇ ਠੰਡੀ ਬੜੀ ਆ।
ਠੀਕ ਹੈ ਜੀ, ਠੀਕ ਹੈ ਜੀ।
ਸੂਆ ਦੂਜਾ ਪਹਿਲਾਂ ਨੀ ਨਾ ਵੇਖਣ ਨੂੰ ਪਹਿਲਾਂ ਜਾਪਦੀ ਆ ਤੇ
ਸੂਆ ਦੂਸਰਾ ਆ। ਠੀਕ ਹੈ ਜੀ। ਤੇ ਆ ਥਣ ਵੀ ਦੇਖ ਸਕਦੇ ਜੀ, ਗੁਲਾਬੀ ਰੰਗ ਦੇ ਥਣ ਆ ਜਿਹੜੇ ਇਹਦੇ। ਬਾਕੀ ਲੋਹੀ ਝੋਟੀ ਆ ਜਿਹੜੀ,
ਲੋਹੀ ਆ। ਕੱਦ ਨੀ ਗਾ ਬਹੁਤਾ ਵੱਡਾ ਇਹਦਾ, ਜੇ ਡੰਗਰ ਦਾ ਹੈਗਾ ਨਾਲ ਹੀ ਦੱਸ ਦਾਂਗੇ ਐਵੇਂ ਮੁੜ ਕੇ ਵੀ ਉਸ ਹਿਸਾਬ ਨਾਲ ਮਤਲਬ ਕਿ ਮੇਲ ਇਦਾਂ ਪਈ ਜੇ
ਕੱਦ ਜਿਹੜਾ ਦਰਮਿਆਨਾ ਹੀ ਆ। ਤੇ ਮਿਲ ਮਿਲਦੀ ਕਿੱਦਾਂ ਫਿਰ ਹੁਣ ਮਿਲੋਗੇ? ਅੱਛਾ, ਇੱਕ ਡਾਂਗੀ ਅਜੇ ਚਵਾਈ ਹੋਈ ਹੈ।
ਹੋ ਸਕਦਾ ਸਾਡਾ ਇਰਾਦਾ ਭੂਸ਼ੀ ਬਣਾ ਦਈਏ ਦੀ,
ਉਹਦਾ ਤਾਂ ਮੂੰਹ ਜਿਹਾ ਬਣਾ ਦਿੰਦੇ ਆ।
ਅੱਛਾ, ਚਲੋ ਭੂਸ਼ੀ ਬਣਾ ਦਿਓ ਉਹਦੇ ਨਾਲ ਫਿਰ
ਬਣਾ ਦਿੰਦੇ ਆ ਮੂੰਹ ਜ਼ਿਆਦਾ ਤੇ ਚਲੋ ਸੌਖੀ ਚੋਲੂ ਗਈ
ਆਖਿਆ ਬੰਦੇ ਨੂੰ ਬਸ ਸ਼ਾਇਦ ਆ ਜੇ ਘੜੀ ਘੰਟਾ।
ਚੋਣੀ ਸੌਖੀ।
ਆ, ਪਰ ਸਵੇਰੇ ਉਦਾਂ ਚੋਲੀ ਜੇ ਕਰਕੇ ਨਾ ਬੱਚੇ ਦੇ ਉੱਤੇ
ਅੱਛਾ, ਤੇ ਇਹਦਾ ਕਿੰਨਾ ਰੱਖਣਾ ਮੁੱਲ?
ਮੁੱਲ ਝੋਟੀ ਤੇ ਉਦਾਂ ਚਲੋ ਪੈਸੇ ਲਾਏ ਵੀ ਵੀਰਾਂ ਭਰਾਵਾਂ ਨੇ, ਚਲੋ ਆਪਣੇ ਕੋਲ ਤਿੰਨ ਚਾਰ ਦਿਨ ਹੋ ਗਏ ਆਈ ਖਾ ਬਸ ਪੈਸੇ ਬਾਅਦ ਚ ਆਇਆ ਇਹ ਤੁਹਾਨੂੰ ਖੜੀ ਤੇ
ਠੀਕ ਆ,
ਬਾਹਰ ਆਉਣ ਦਾ
ਚਲੋ ਪਹਿਲਾਂ ਦਿਖਾਈ ਦਈਏ ਫਿਰ ਹੀ ਮੁੱਲ ਦੱਸਦੇ ਹਾਂ ਇਹਦਾ।
ਹੈ
ਕਰਨਾ ਪੈਂਦਾ
ਨਾ ਸਾਰੇ ਸਮਝ ਕਰਨੀ
ਨਹੀਂ ਨਹੀਂ,
ਦੁੱਧ ਨੌ ਲੀਟਰ ਜਿਹੜਾ ਹੁਣ ਹੈਗਾ ਵਾ, ਚਲੋ ਹੁਣ ਉਹਦਾ ਦਸ ਕਿਲੋ ਕੁ ਥੋੜੀ ਘਟ ਗਈ ਆ ਬੱਚੇ ਦਾ ਕਰਕੇ, ਬਾਕੀ ਉਹਦਾ ਏਡਾ ਜ਼ਿਆਦਾ ਹੇਤ ਨਹੀਂ ਕੀਤਾ, ਠੰਡੀ ਆ ਮਹੀਂ।
ਜਿਹੜਾ ਚਵਾ ਦੋਗੇ ਘਰੋਂ। ਠੀਕ। ਅੱਛਾ,
ਹੁਣ ਮਹੀਂ ਦੇ ਦਾਂਗੇ ਤਿੰਨ ਘੱਟ ਸੱਠ ਦੀ, ਸਤਵੰਜਾ ਦੇ ਦਾਂਗੇ।
ਸਤਵੰਜਾ ਹਜ਼ਾਰ ਦੀ।
ਹਾਂਜੀ, ਸਤਵੰਜਾ ਦੀ।
ਕਰਨਾ ਕੋ ਮਾਨ?
ਤਰਵੰਜਾ ਹਜ਼ਾਰ ਦੀ ਦੇ ਦਾਂਗੇ ਹੁਣ।
ਅੱਛਾ
ਉਦਾਂ ਸੱਠ ਹਜ਼ਾਰ ਵੀ ਮਿਲਦਾ ਜੇ ਲੱਗਾ ਜੇ,
ਉਹਦਾ ਸੱਠ ਹੀ ਮਿਲਦਾ।
ਅੱਛਾ, ਤਰਵੰਜਾ ਹਜ਼ਾਰ ਦੀ ਦੇ ਦੇ।
ਹੁਣ ਤਰਵੰਜਾ ਹਜ਼ਾਰ ਦੀ ਦੇ ਦਾਂਗੇ। ਤੇ ਦਵਾਂਗੇ ਬੱਚੇ ਦੇ ਮੈਂ ਕੋਲ ਥੱਲੇ ਥਾਪੀ ਮਾਰ ਕੇ ਬਹਾ ਕੇ, ਕੋਈ ਟੀਕਾ ਨਹੀਂ, ਕੋਈ ਭਾੜਾ ਨਹੀਂ, ਇਦਾਂ ਚੋਕ ਦਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹੁਣ ਕਰਦੀ ਹੁਣ ਤੋਕੜਾ ਗੱਭਣਾ ਸ਼ੁਰੂ ਫਿਰ।
ਆਓ ਬੱਚਾ ਮਰਿਆ।
ਟੋਕਣਾ ਕਰਨਾ ਸ਼ੁਰੂ ਕਰ ਦਈਏ।
ਤੋਕੜ ਗੱਭਣ ਝੋਟੀ ਆ, ਛੇ ਲੀਟਰ ਦੁੱਧ ਲੀਟਰ ਵਾਲਾ, ਸੱਤ ਵੀ ਛੇ ਛੇ ਹੀ ਹੋਣਾ ਵਾ।
ਕਿੰਨੇ ਚਿਰ ਦੀ ਗੱਭਣ ਜੇ?
ਛੇ ਕਿਲੋ ਤੁਸੀਂ
ਹਾਂਜੀ, ਇਹ ਪੰਜਾਂ ਇਹ ਆਪਣਾ ਹੈਗੀ ਆ ਸਾਢੇ ਕੁ ਚੌਵਾਂ ਦੀ ਆ, ਸਾਢੇ ਚੌਵਾਂ ਦੀ ਹਨਾ, ਸਾਢੇ ਚੌਵਾਂ ਦੀ ਚੈੱਕ ਪਾਸ ਆ।
ਠੀਕ ਹੈ ਜੀ। ਸਾਢੇ ਚੌ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਠੀਕ ਹੈ।
ਜਿਹੜੀ ਮਹੀਂ ਤੋਕੜ ਗੱਭਣ ਪਾਵਾਂਗੇ, ਦਿਨ ਪੰਜ ਸੱਤ ਇੱਧਰ ਹੋ ਜਾਣਾ ਉੱਧਰ ਹੋ ਜਾਣਾ।
ਹਾਂਜੀ
ਜੇ ਮਹੀਂ ਜਾ ਕੇ ਖਾਲੀ ਨਿਕਲ ਆਵੇ ਤੇ ਅਗਲੇ ਨੂੰ ਸਾਨੂੰ ਫੋਨ ਕਰਨ ਦੀ ਲੋੜ ਨਹੀਂ, ਮਹੀਂ ਲੱਦ ਕੇ ਘਰ ਲੈ ਆਵੇ ਤੇ ਰੁਪਈਏ ਤੇ ਕਿਰਾਇਆ ਦੇ
ਹਾਂਜੀ।
ਪੈਸੇ,
ਦਾਂਗੇ।
ਅੱਛਾ, ਕਿਰਾਇਆ ਵੀ ਤੇ ਮੱਝ ਦੇ ਪੈਸੇ ਵੀ ਸਾਰੇ।
ਕਿਰਾਇਆ ਵੀ ਸਾਡਾ ਹੋਊਗਾ ਜੀ, ਕਿਰਾਇਆ ਸਾਡਾ ਹੋਊਗਾ।
ਕਿਰਾਇਆ ਆਉਣ ਜਾਣ ਦਾ ਸਾਡਾ ਹੋਊਗਾ, ਜਿਹੜੀ ਪਹਿਲਾਂ ਸਾਡੇ ਛੱਡ
ਠੀਕ ਹੈ ਜੀ।
ਅੱਜ ਨਹੀਂ, ਜਿੰਨਾ ਚਿਰ ਵੀਡੀਓ ਪਾਵਾਂਗੇ, ਜਿੰਨਾ ਚਿਰ ਗੱਬਣ ਨਹੀਂ ਪਾਵਾਂਗੇ, ਉਹਨਾਂ ਚਿਰ
ਉਹ ਵੀ
ਜਦੋਂ ਵੀ ਤੋਕੜਾ ਗੱਭਣਾ ਕਿੰਨੇ ਚਿਰ ਦੇ ਵਿੱਚ ਵਿੱਚ?
ਤੁਹਾਡੇ ਕਾਗਜ਼ ਆ। ਇੱਕ ਹਫ਼ਤੇ ਦਾ ਟਾਈਮ ਆ,
ਹਫ਼ਤੇ ਦਾ ਟਾਈਮ ਇੱਕ
ਇੱਕ ਹਫਤੇ ਦਾ ਟਾਈਮ ਹੈ।
ਇੱਕ ਦੱਸ ਦਿਓ,
ਸਾਡੇ
ਟਾਈਮ ਹੀ ਜਿਹੜਾ ਇੱਕ ਹਫਤੇ ਦਾ, ਜਿਹੜਾ ਇੱਕ ਹਫਤੇ ਤੋਂ ਬਾਹਰ ਚਲ ਗਿਆ ਉਹਦਾ ਫਿਰ ਕੋਈ ਗਰੰਟੀ ਨਹੀਂ।
ਉਹਦੀ ਸਾਡੀ ਕੋਈ ਗਰੰਟੀ ਨਹੀਂ। ਹਫ਼ਤੇ ਤੱਕ ਨੂੰ ਮੈਂ ਸਾਡੀ ਲੈ ਆਵੇ, ਪੈਸੇ ਲੈ ਜੇ।
ਠੀਕ ਹੈ ਜੀ।
ਖਾਲੀ ਤੇ ਕਿਸੇ ਨੇ ਲੱਦ ਲਿਆਉਣੀ ਤੇ ਗੱਭਣ ਨਿਕਲੋ ਤਾਂ ਵੀ ਕੋਈ ਫੋਨ ਕਰਦੇ ਵੀ ਗੱਭਣ ਨਿਕਲ ਆਈ ਆ।
ਠੀਕ
ਹਾਂ,
ਠੀਕ ਆ।
ਹਾਂਜੀ, ਕਿਉਂਕਿ ਹੈ
ਨਿਕਲਣੀ ਗੱਬਣ ਆ ਜੀ।
ਚਲੋ ਉਹ ਤੇ ਚੈੱਕ ਕੀਤੀਆਂ ਵਾ ਜਿਹੜੀਆਂ, ਉਹ ਤੇ ਚੈੱਕ ਪਾਸ ਕਰਾਈਆਂ ਵਾ ਤੁਸੀਂ।
ਗੱਭਣਾ ਵਾ, ਚੈੱਕ ਪਾਸ ਆ। ਇਹ ਵੇਖਣ ਨੂੰ ਪਹਿਲੇ ਵੀ ਜਾਪਦੀ ਪਰ ਦੂਜਾ ਸੂਆ
ਆ ਇੱਕ ਮਹੀਂ ਸਾਡੇ ਕੋਲ ਸ਼ੱਕ ਜੀ ਉੱਤੇ, ਅਜੇ ਦੋਰੇ ਕਲੀਅਰ ਹੋਣੀ ਪਾਈ ਨਹੀਂ ਜੀ।
ਠੀਕ ਹੈ। ਠੀਕ, ਤਾਈਆਂ ਉਹ ਜਿਹੜੀਆਂ ਅਜੇ ਪਾਈਆਂ ਨਹੀਂ ਆ।
ਇੱਕ ਮਹੀਂ ਸਾਡੇ ਕੋਲ ਦੋਰੇ ਕਲੀਅਰ ਹੋਣੀ ਹੈ ਜੀ, ਉਹ ਹੀ ਪਾਈ ਨਹੀਂ।
ਤੇ ਸੀਲ ਠੰਡੀਆਂ ਪਹਾੜੇ ਤੇ ਮਿਲਦੀਆਂ ਜੇ, ਕੋਈ ਟੀਕੇ ਦੀ ਕੋਈ ਲੋੜ ਨਹੀਂ ਹੈ।
ਬਾਕੀ ਪੂਰੀ ਰਾਜੀ ਰੂਜੀ ਹੈ ਵੀ, ਚੰਗੇ ਬੋਡੀ ਸਟਰਕਚਰ ਦੀ ਹੈ ਇਹ ਵੀ।
ਹਾਂਜੀ,
ਝੋਟੀ ਮਹੀਂ ਵੱਡੀ ਜੇ
ਬਾਕੀ ਅਜੇ ਵੀਡੀਓ ਪਾਉਣ ਦਾ ਬਣਾਉਣ ਦਾ ਟਾਈਮ ਜਿਹੜਾ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਜਿੰਨੇ ਕੁ ਦੁੱਧ ਉਸ ਹਿਸਾਬ ਨਾਲ ਹਵਾਨੇ ਨਾ ਬਣਾਉਣੇ।
ਨਹੀਂ ਨਹੀਂ ਆ। ਦੂਜਾ ਸੂਆ ਜਿਹੜੀ ਬਾਕੀ ਬਹੁਤ ਜ਼ਿਆਦਾ ਚੰਗੀ, ਚਲੋ ਆਪਣੇ ਸਮਝਣੇ ਕਿਸੇ ਨੇ ਲੈਣੀ ਆ।
ਬਾਕੀ ਸੋਹਣੀ ਝੋਟੀ ਹੈ ਇਹ ਵੀ, ਚੰਗੀ ਸਾਂਭ ਵਾਲੇ ਘਰੋਂ ਆਈ ਹੈ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਹਾਂਜੀ ਹਾਂਜੀ,
ਉਮੀਦ ਹੈ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਚਵਾਇਆ ਹੋਣਾ ਵਾ।
ਉਹ ਅਗਲੇ ਦਿਨ ਤੇ ਚੌਦਾਂ ਕਿਲੋ ਚੋਇਆ ਵਾ, ਚਲੋ ਦਸ ਬਾਰਾਂ ਕਿਲੋ ਦੁੱਧ ਲੀਟਰ ਵਾਲਾ ਬੜਾ ਹੁੰਦਾ ਵਾ, ਕਹਿਣ ਨੂੰ ਤਾਂ ਭਾਵੇਂ ਪੰਦਰਾਂ ਕਹੀ ਜੀ, ਸੋਲਾਂ ਕਹੀ ਜੀ,
ਤੇ ਕੀ ਰੱਖਣਾ ਇਹਦਾ ਮੁੱਲ ਆਪਾਂ?
ਇਹ ਤੇ ਭਾਵੇਂ ਪੈਂਹਠ ਹਜ਼ਾਰ ਦੀ ਵੇਚਦੀ ਹੈ ਝੋਟੀ, ਚਲੋ ਆਪਾਂ ਨੂੰ ਤਾਂ ਭਾਅ ਨਾ ਮਿਲੀ ਆ।
ਠੀਕ ਆ, ਸੱਠ ਹਜ਼ਾਰ ਦੀ ਦੇ ਦੋਗੇ ਵਿੱਚੋਂ ਕਰਨ?
ਹੁਣ ਇਹ ਝੋਟੀ ਸੱਠ ਹਜ਼ਾਰ ਦੇ ਦਾਂਗੇ।
ਛਪੰਜਾ ਹਜ਼ਾਰ ਦੀ ਦਾਂਗੇ, ਛਪੰਜਾ ਹਜ਼ਾਰ ਦੀ ਦਾਂਗੇ, ਛਪੰਜਾ ਹਜ਼ਾਰ ਦੀ ਦਾਂਗੇ।
ਅੱਛਾ, ਛਪੰਜਾ ਹਜ਼ਾਰ ਦੀ। ਚਲੋ ਮੌਕੇ ਤੇ ਥੋੜੀ ਬਹੁਤੀ ਛੋਟ ਕਰ ਦਿਓ।
ਛੋਟ ਛਾੜ ਕਰਾਂਗੇ, ਛੋਟ ਛਾਪਾ ਕਰਾਂਗੇ।
ਠੀਕ ਹੈ।
ਉਹ ਤੇ ਆਏ ਤੇ ਗਏ ਦਾ ਮਾਨ ਤਾਨ ਤੇ ਵੀਰ ਭਰਾ
ਤੇ
ਸ਼ੋ ਸ਼ੋ
ਕਰਾਂਗੇ।
ਹੁਣ ਜਿਹੜੀ ਆ,
ਇਹ ਤੋਕੜ ਗੱਭਣ ਝੋਟੀ ਆ ਸਾਢੇ ਕੁ ਪੰਜਾਂ ਦੀ, ਪੰਜਾਂ ਤੋਂ ਤਾਂ ਹੀ ਆ, ਪੰਜਾਂ ਦੀ ਗਿਣਿਆ ਨਾ ਕੋਈ,
ਅੱਛਾ ਪੰਜ, ਠੀਕ ਹੈ ਜੀ। ਤੇ ਥਣ ਪੰਜਾਂ ਸਾਢੇ ਪੰਜਾਂ ਮਹੀਨਿਆਂ ਦੀ ਜਿਹੜੀ ਹੈਗੀ ਆ ਇਹ ਵੀ, ਤੋਰ ਦਈਏ ਇਹਨੂੰ ਵੀ।
ਸਾਢੇ ਪੰਜਾਂ ਦੀ ਹੈਗੀ ਮੇਰੇ ਹਿਸਾਬ ਨਾਲ ਉਹਦਾ। ਹਾਂ, ਪੰਜਾਂ ਦੀ ਨਹੀਂ ਨਹੀਂ, ਇਹ ਨਹੀਂ ਨਹੀਂ ਹੱਚ ਇਹ ਘੱਟ ਆ, ਇਹ ਚਵਾਂ ਦੀ,
ਇਹ ਘੱਟ ਆ, ਇਹ ਚਵਾਂ ਮਹੀਨਿਆਂ ਦੀ ਆ,
ਅੱਛਾ, ਇਹ
ਇਹ ਚਵਾਂ ਦੀ, ਉਹ
ਇਹ ਚਵਾਂ ਦੀ ਘੱਟ ਆ।
ਚੌਵਾਂ ਦੀ ਆ।
ਪੰਜਾਂ ਵਾਲੀ ਪਰਾਂ ਵਾ।
ਅੱਛਾ, ਪੰਜਾਂ ਵਾਲੀ ਉਧਰ ਚਲ ਗਈ ਆ।
ਆਹੋ, ਉਹ ਨਹੀਂ, ਉਹ ਉਹ ਲਿਆਉਣੀ ਹੈ ਜੀ, ਇਹ ਚਵਾਂ ਦੀ
ਇਹ ਚੌਂ ਮਹੀਨਿਆਂ ਦੀ ਗੱਭਣ ਆ।
ਇਹ ਚਵਾਂ ਮਹੀਨੇ ਦੀ ਚੈੱਕ ਪਾਸ ਆ।
ਤੇ ਇਹਦੇ ਕੋਲ ਦੁੱਧ?
ਆਹ ਵੀ ਕਿਵੇਂ ਮੰਨ ਸਕਦੇ ਆ।
ਇਹਦੇ ਕੋਲ ਦੁੱਧ ਜਿਹੜਾ ਲੀਟਰ ਵਾਲਾ ਵਾ ਸਾਢੇ ਕੁ ਅੱਠ ਨੌ ਕਿਲੋ, ਅੱਠਾਂ ਤੋਂ ਬਾਹਰ ਨੂੰ ਆ।
ਅੱਛਾ
ਤੇ ਸੀਲ ਮੇਰੇ ਹਿਸਾਬ ਨਾਲ ਇਦਾਂ ਹੀ ਭਾਵੇਂ ਚਲੋ ਖਲੋ ਜੇ, ਪਰ ਚਲੋ ਸਾਡੇ ਕੋਲ ਪਰੇਸ਼ਾਨ ਆਈ ਪਰ ਹਿਲਦੀ ਨਹੀਂ।
ਇਹਦੀ ਸਜਰ ਦੀ ਗਰੰਟੀ ਹੈ, ਪਿੱਛੋਂ ਸੋਲਾਂ ਕਿਲੋ ਦੀ ਮਿਲੀ ਆ।
ਅੱਛਾ,
ਜਿੱਥੋਂ ਵੇਖ ਕੇ ਉਹਨਾਂ ਲਈ ਅਗਲਿਆਂ ਨੇ, ਉਹਨਾਂ ਵਿੱਚ ਕਿਸੇ ਦੇ ਘਰੋਂ ਲਈ ਆਪਾਂ।
ਠੀਕ ਹੈ। ਠੀਕ ਹੈ ਜੀ।
ਬਾਕੀ ਇਹ ਨਹੀਂ ਗੱਲ ਹੈਗੀ ਵੀਰ ਕੋਈ ਵੀਡੀਓ ਵੇਖ ਕੇ ਆਖੇ ਫਿਰ ਗੱਪਾਂ ਹੀ ਮਾਰੀ ਜਾਂਦੇ, ਗੱਲਾਂ ਹੀ ਕਰੀ ਜਾਂਦੇ, ਇੱਥੇ ਆਣ ਕੇ ਚਵਾ ਕੇ ਲਵੇ ਸਾਡੇ ਕੋਲ।
ਚੈੱਕ ਚੈੱਕ ਕਰਕੇ।
ਵੱਡੀਆਂ ਮਈਆਂ ਵਾ।
ਵੱਡੀਆਂ ਮਈਆਂ ਵਾ, ਉਹੋ ਜਿਹੀ ਕੋਈ ਠੱਗੀ ਵਾਲਾ ਮਹਿਕਮਾ ਨਹੀਂ ਹੈ ਵੀ ਜਿੱਦਾਂ ਮੰਨ ਲਓ ਵੀ ਇੱਥੇ ਹੁਣ ਆਹ ਕਰਦੀ ਹੈ ਤੇ ਆਖੇ ਆਨਲਾਈਨ ਚੱਲ ਜੇ।
ਹੈਲੋ,
ਹਾਂਜੀ ਹਾਂਜੀ, ਨਹੀਂ ਨਹੀਂ, ਇਹ ਆ ਕਿ ਚਲੋ ਆਪਣੀ ਤਸੱਲੀ ਕਰਕੇ ਖੜੇ ਕੋਈ।
ਤਸੱਲੀ ਕਰਕੇ ਲਵੇ, ਤਸੱਲੀ ਕਰਕੇ ਲਵੇ, ਕੋਈ ਥਾਂ ਤੇ ਨੁਕਸ ਨਿਕਲੇ ਜੇ ਕੋਈ ਵੀਰ ਭਰਾ ਮੰਗਾਉਂਦਾ ਤੇ ਤਸੱਲੀ
ਤੋਰੋ ਫਿਰ ਇੱਕ ਵਾਰੀ ਇਹਨੂੰ।
ਉਹ ਵੇਖੋ ਬੱਚਾ ਮਰ ਗਿਆ ਨਾ, ਬੱਚੇ ਮਰੇ ਨਾ ਪਾਈ ਆ।
ਠੀਕ ਹੈ ਜੀ।
ਇਹ ਥੋੜ੍ਹਾ ਬੱਚਾ ਮਰ ਗਿਆ ਤਾਂ ਬੱਚਾ ਲੈ ਕੇ ਹੋਰ ਹੱਥ ਗਏ। ਇਹੋ ਜਿਹਾ ਗੰਦ ਤੇ ਕੰਮ ਕਰਨਾ, ਗਾਂਡੂਆਂ ਦਾ ਕੰਮ ਤੇ ਕਰਨਾ ਨਹੀਂ, ਗਾਂਡੂਆਂ ਦਾ ਕੰਮ ਤੇ ਕਰਨਾ ਨਹੀਂ ਜੀ।
ਆ ਨਹੀਂ ਨਹੀਂ, ਉਹ ਉਹ ਚੀਜ਼ ਦਾ ਤੇ ਫਾਇਦਾ ਹੀ ਨਹੀਂ ਨਾ, ਕੋਈ ਬਰਕਤ ਹੀ ਨਹੀਂ ਹੈਗੀ ਉਹ ਕੰਮ 'ਚ। ਹਾਂਜੀ
ਨਾ ਵੇ ਉਹ ਕੀ ਹੋਣ ਲੱਗਾ, ਚੋਈ ਜਾਵਾਂਗੇ।
ਨਾ ਵੀ ਕੋਈ ਨਾ ਵੀ ਕੋਈ ਗੱਲ ਹੀ ਕੋਈ ਨਹੀਂ, ਚੋਈ ਜਾਵਾਂਗੇ।
ਹਾਂਜੀ ਹਾਂਜੀ, ਚਲੋ ਕੋਈ, ਚਲੋ ਜੇ ਬੱਚਾ ਮਰ ਗਿਆ ਕੋਈ ਦੋ ਚਾਰ ਹਜ਼ਾਰ ਘਟਾ ਜੂਗੀ, ਉਹਦੇ ਨਾਲ ਕੋਈ ਏਡਾ ਫਰਕ ਨਹੀਂ ਪੈਂਦਾ।
ਘਾਟਾ ਪੈ ਜੂ, ਕੀ ਹੋਊਗਾ ਫਿਰ, ਕੀ ਆ, ਕੋਈ ਗੱਲ ਨਹੀਂ। ਇਹ ਜਿਹਾ ਕੰਮ ਮਾੜਾ ਨਾ ਕਰਨਾ, ਨਾ ਰੱਬ ਕਰਾਵੇ।
ਜੇ ਇਹਨਾਂ ਚੋਂ ਕਮਾਈ, ਜੇ ਕਮਾਈ ਕਰਦੇ ਤੇ ਫਿਰ ਕੀ ਘਾਟਾ ਵੀ ਆਪਣਾ ਪੈਣਾ।
ਹਾਂਜੀ ਹਾਂਜੀ, ਜੇ ਕਮਾਈ ਨਾ ਚ ਹੋਣੀ ਮੌਕੇ ਤੇ ਜਿਹੜਾ ਚਵਾ ਦੋਗੇ।
ਦੁੱਧ ਮਹੀਂ ਥੱਲੇ ਅੱਠਾਂ ਤੋਂ ਬਾਹਰ ਲੀਟਰ ਵਾਲਾ, ਅੱਠ ਹੋ ਜੇ ਨੌ ਹੋ ਜੇ।
ਦੋ ਤਿੰਨ ਡੰਗਰ ਮੰਨੋਗੇ ਸਵੇਰ ਦੇ ਅਸੀਂ ਵੇਚ ਚੁੱਕੇ ਆ,
ਠੀਕ ਆ, ਤੇ ਆਓ ਚਲੋ ਇਸ ਤਰ੍ਹਾਂ ਹੀ ਆਈ ਚਲਾਈ ਆਈ ਚਲਾਈ।
ਹੈਂ, ਸਵੇਰ ਦੇ ਵੇਚ ਚੁੱਕੇ ਦੋ ਤਿੰਨ।
ਤੋਰੋ ਤੋਰੋ ਫਿਰ ਇਹਨਾਂ ਵੀ ਇੱਕ ਵਾਰੀ।
ਦੋ
ਤੇ ਆਹ ਕੁੱਖ ਬਿੱਲੀ ਚੰਗੀ ਮਹੀਂ ਵਜਨ ਵਾਲੀ ਹੈ, ਚਲੋ ਆਪਣੀ ਸਮਝ ਨਾਲ ਕੋਈ ਲੈਣੀ।
ਬਾਕੀ ਕੱਦ ਕਾਠ ਦੀ ਇਹ ਵੀ ਚੰਗੀ ਆ,
ਹਾਂਜੀ, ਇਹ ਕੀ ਮੜਿਆ ਮਹੀਂ ਨੂੰ ਔਲ ਬਣਾਉਣੀ ਘਰ ਦੀ ਘਰ ਰੱਖੀ।
ਹੈਲੋ
ਪਿੱਠ ਪੁੜੇ ਤੋਂ ਦੇਖ ਸਕਦੇ ਚੰਗੀ ਆ।
ਜੀ,
ਵੱਡੀ ਮਹੀਂ ਦੁੱਧ ਅੱਠਾਂ ਤੋਂ ਬਾਹਰ ਆ।
ਬਾਕੀ ਕੱਦ ਕਾਠ ਵੀ ਚੰਗਾ ਵਾ ਇਹਦਾ, ਤੇ ਸੱਜਰ ਨੇ ਵੀ ਦੁੱਧ ਜਿਹੜਾ ਵਾ ਕਹਿੰਦੇ ਕਿ ਸੋਲਾਂ ਲੀਟਰ ਜਿਹੜਾ ਇਹਨੇ ਚਵਾਇਆ।
ਇਹ ਦੂਜੀਆਂ ਵਾਲਾ ਤੋਂ ਇੱਥੇ ਬਣੇ ਸਾਰੇ ਮਹੀਂ ਬਣੀ ਹੁੰਦੀ। ਅੱਠਾਂ ਤੋਂ ਬਾਹਰ ਦੁੱਧ ਆ ਲੀਟਰ ਵਾਲਾ।
ਆਜੋ ਲੈ ਆਓ ਜੀ।
ਤੇ ਵੱਡੀ ਮਹੀਂ ਦੇ ਜਵਾਬ ਨਾ ਕਿਸੇ ਮਹੀਂ ਦੇ ਥਾਂ 'ਚ ਵੀ ਭੂਰ ਛੱਟਾ ਨਹੀਂ ਤੇ ਕੋਈ ਵਾਧ ਘਾਟ ਨਹੀਂ, ਨਹੀਂ ਤੇ ਤੋਕੜਾਂ ਦੇ ਥਣ ਪਹੁੰਚਦੇ ਤੇ ਘਟ ਜਾਂਦੇ ਆ, ਕੋਈ ਵਾਧ ਘਾਟ ਨਹੀਂ ਬਿਲਕੁਲ।
ਠੀਕ ਆ, ਥਣ ਬਰਾਬਰ ਜਿਹੜੇ ਸਾਰੇ।
ਮੈਂ ਨਾ ਵੀ
ਜੱਡੀ ਮਹੀਆਂ ਜੋ ਬਾਜ਼ਾਰ ਦਾ ਲੱਖ ਰੁਪਏ ਦੀ ਮਹੀਂ
ਬਾਕੀ ਇਹ ਆ ਕਿ ਚਲੋ ਕੱਦ ਕਾਠ ਪੱਖੋਂ ਜਿਹੜੀਆਂ ਹਾਲੇ ਤੱਕ ਤੁਹਾਨੂੰ ਦਿਖਾਉਂਦੇ ਸਾਰੀਆਂ ਚੰਗੀਆਂ ਵਾ।
ਵੱਡੀਆਂ।
ਬਾਕੀ ਜਿਹੜਾ ਦਰਮਿਆਨਾ ਹੈ ਉਹ ਆਪਾਂ ਤੁਹਾਨੂੰ ਦੱਸਤਾ, ਉਹ ਬੱਚਾ ਮਰੀ ਦਾ ਤੁਹਾਨੂੰ ਆਪਾਂ ਪਹਿਲਾਂ ਹੀ ਦੱਸਤਾ।
ਉਹ ਬੱਚਾ ਮਰੀ, ਬੱਚਾ ਮਰੀ ਆਪਾਂ ਦੁੱਧ ਦੇਣਾ ਕੰਮ।
ਜਿਹੜੀ ਸੱਜਰ ਮਹੀਂ ਆ ਨਾ, ਉਹ ਪੱਧਰੀ ਵੇਗੀ, ਤੋਕੜ ਗੱਭਣ ਤੇ ਗਾਂਹ ਕਰਕੇ ਲੈਣੀ ਕਿਸੇ ਨੇ,
ਹਾਂਜੀ ਹਾਂਜੀ ਹਾਂਜੀ,
ਇਹ ਤਾਂ ਕਿਸੇ ਨੇ ਗਾਂ ਆਖਣ ਦਸ ਰੁਪਏ ਵਧਣਾ
ਗਾਂਹ ਦੀ ਆਸ ਆਦੀ ਤੇ ਇਹ ਤਾਂ ਮੈਂ ਥੋੜੀ ਚੰਗੀ ਲਈਦੀ ਆ।
ਤੇ ਜੇ ਨਿੱਕੀ ਜਿਹੀ ਵਧੇਰੇ ਦਾ ਕਿਸੇ ਨੇ ਕੀ ਵੇਚਣਾ।
ਨਿੱਕੀ ਜੀ ਹੋਵੇ ਇਹ ਵੀ ਸੱਜਰ ਜਿਹੜੀ ਚਾਲੀ ਪੈਂਦਾ, ਤੋਕੜੀ ਚਾਲੀ ਪੰਤਾਲੀ ਮੁੜ ਕੇ ਸੱਜਰ ਵੀ
ਹਾਂਜੀ, ਬਸ ਬਸ ਬਸ
ਮੁੱਲ
ਉਹਨਾਂ ਦੀ ਵੇ।
ਬਸ
ਇਹਦਾ
ਇਹਦਾ ਮੁੱਲ ਮਹੀਂ ਦਾ ਜਿੰਨਾ ਮਰਜ਼ੀ ਕਰੀਏ, ਹੁਣ ਮਹੀਂ ਦੇ ਦਾਂਗੇ ਛਿਆਹਠ ਹਜ਼ਾਰ ਦੀ।
ਕੰਮ ਕਰੀ ਜੀਏ।
ਛਿਆਹਠ ਹਜ਼ਾਰ ਦੀ ਵਿੱਚੋਂ ਕਰਨਾ ਮਨ।
ਹਾਂਜੀ,
ਸੱਠ ਹਜ਼ਾਰ ਦੇ ਦਾਂਗੇ, ਉਹ ਸੱਠ ਹਜ਼ਾਰ ਦੇ ਦਾਂਗੇ।
ਅੱਛਾ, ਸੱਠ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਅੱਠ ਲੀਟਰ ਘਰੋਂ ਚਵਾ ਦੋਗੇ ਚੌਵਾਂ ਮਹੀਨੇ ਚੈੱਕ ਪਾਸ।
ਅੱਠ ਲੀਟਰ ਚੌਵਾਂ ਮਹੀਨੇ ਚੱਕ ਪਾਸ।
ਬਾਕੀ ਇੱਕੋ ਟੀਕਾ ਨਹੀਂ, ਕੋਈ ਭਾੜਾ ਨਹੀਂ, ਏਦਾਂ ਹੀ ਜੋਗ ਦਵਾਂਗੇ, ਏਦਾਂ ਹੀ ਜੋਗ ਦਵਾਂਗੇ।
ਅੱਛਾ, ਇਸ ਤਰ੍ਹਾਂ ਹੀ। ਠੀਕ ਹੈ ਜੀ, ਤੇ ਆ ਵੀ ਖੋਲੋ ਫਿਰ ਤੋਰੀਏ।
ਇਹ ਝੋਟੀ ਆਪਣੀ ਸੂਈ ਆ, ਪਹਿਲਾ ਸੂਆ, ਇਹ ਵੀ ਤੋਕੜ ਗੱਭਣ ਸਾਢੇ ਤਿੰਨ ਚੌਵਾਂ ਦੀ।
ਅੱਛਾ
ਕਿੰਨੇ ਦੀ?
ਆ ਇਹ ਚਵਾਂ ਕੁ ਮਹੀਨੇ ਦੀ ਆ।
ਚੌਵਾਂ ਦੇ ਲੱਗ ਪਈ।
ਇਹਦੇ ਮਗਰ ਬੱਚਾ
ਅੱਛਾ, ਇਹਦੇ ਮਗਰ ਬੱਚਾ ਵੀ ਹੈਗਾ ਵਾ।
ਬੱਚਾ ਹੈਗਾ ਵਾ।
ਬੱਚਾ ਹੈਗਾ, ਦੁੱਧ ਥੱਲੇ ਚਾਰ ਹੀ ਕਿਲੋ
ਹੋਰ
ਚਾਰ ਕਿਲੋ ਦੁੱਧ ਆ ਤੇ ਕਿੰਨੇ ਚਿਰ ਦੀ ਚੈੱਕ ਪਾਸ ਆ?
ਚਾਰ ਵਾਧੂ ਚਾਰ ਕਿੰਨੇ ਕਿਹੜੇ ਸੀ?
ਹੈ। ਨਹੀਂ, ਇੰਨਾ ਹੀ, ਚਾਰ ਹੀ ਆ, ਚਾਰ ਹੀ, ਚਾਰ ਹੀ ਮੈਂ ਚੋਈ ਸੇ ਆਪ।
ਠੀਕ ਹੈ, ਤੋਰੋ ਫਿਰ ਇੱਕ ਵਾਰੀ
ਹਾਂ, ਚਾਰ ਹੀ।
ਹਾਂ, ਚਾਰ ਪੱਕਾ।
ਤੋਰ ਦੋ ਇਹਨੂੰ। ਇਹ ਮਿਲਦੀ ਕੱਟੇ ਤੇ ਹੀ ਆ।
ਇਹ ਪਹਿਲਾ ਸੂਆ ਝੋਟੀ ਆ, ਮਿਲਦੀ ਕੱਟੇ ਤੇ ਆ,
ਭਾਵੇਂ ਕੱਟੇ ਦੇ ਬਿਨਾਂ ਚਲੋ, ਭਲਾ ਕੱਟਾ ਕੱਟੇ ਨਾਲ ਚੋ ਕੇ ਲਈ ਆ। ਇਹ ਕੱਟੇ ਨੇ ਰਾਤੀ ਅਸੀਂ ਅੱਜ ਪਵਾਈ ਆ, ਰਾਤੀ ਵੀ ਚੋਈ ਹਾਂ ਨਾਲ
ਅੱਛਾ, ਕੱਟਾ ਨਾਲੇ ਦੇ ਦੇਣਾ।
ਕੱਟਾ ਨਾਲ ਨਾਲ ਪਿੱਛੋਂ ਵੀ ਨਾਲ ਹੀ ਆਇਆ ਕੰਪਨੀ ਨਾਲ
ਦੇਣਾ।
ਠੀਕ ਹੈ
ਹੀ।
ਰਾਤੀ ਵੀ ਅਸੀਂ ਕੱਟੇ ਨਾਲ ਚੋਈ, ਸਵੇਰੇ ਵੀ ਕੱਟੇ ਨਾਲ ਚੋਈ ਆ।
ਹਾਂਜੀ,
ਠੀਕ ਹੈ ਜੀ,
ਅੱਜ ਤੇ ਉਹ ਲੱਪਾ ਲੁੱਪਾ ਲਾਇਆ, ਰਾਤ ਦੀਆਂ ਆਈਆਂ ਵਾ ਤੇ ਹੁਣ ਜੀਗਾ ਲਾਉਂਗੀਆਂ।
ਠੀਕ ਹੈ।
ਬਾਕੀ ਸੂਆ ਪਹਿਲਾ ਹੀ ਆ, ਕੱਟਾ ਇਹਦਾ ਉਹ ਪਰਾਂ ਬੈਠਾ ਵਾ,
ਆਓ ਤੁਹਾਨੂੰ ਕੱਟਾ ਵਿਖਾਲ ਦਈਏ
ਕੱਟਾ ਉਹ ਜਿਹੜਾ ਸਾਹਮਣੇ ਦੇਖ ਸਕਦੇ ਜੀ।
ਨਾ, ਮੈਂ ਖਾਲ ਦੇਣਾ ਵਾ।
ਉਹ ਬੈਠਾ।
ਠੀਕ ਆ।
ਆ ਜਿਹੜਾ ਕੱਟਾ ਜੀ।
ਆਹ ਕਰਾ। ਬਾਕੀ ਝੋਟੀ ਚਲੋ ਆਪ ਹੀ ਬੜੀ ਸਾਫ਼ ਆ ਕਰ ਲਈ, ਮਗਰ ਆਖੀਏ ਕੱਟਾ ਵੱਖਰਾ ਤਿੰਨ ਚਾਰ ਹਜ਼ਾਰ ਦਾ ਵੇਚਦੀ ਆ, ਉਹ ਨਹੀਂ ਗੱਲ, ਨਾਲ ਹੀ ਆਇਆ ਤੇ ਨਾਲ ਹੀ
ਠੀਕ ਹੈ। ਹਾਂਜੀ ਹਾਂਜੀ। ਚਲੋ ਜਿਹੜੀ ਚੀਜ਼।
ਜੇ ਇਹਦੀ ਨਫੇ ਨਾਲ ਵੇਚਣਾ ਤੇ ਕੱਟੇ ਲੱਗ ਜਾਣਗੇ ਅਸੀਂ।
ਇਹ ਤੇ
ਹਾਂ, ਨਾਲੇ ਬਾਲ ਲੂ ਕਿਸੇ ਘਰ ਜਾਊਗਾ ਹੀ, ਕੋਈ ਕੋਈ ਥੋੜਾ ਬਹੁਤ ਟਾਈਮ ਕੱਢੂਗਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਵੱਖਰਾ ਵੇਚ ਗਿਆ ਤੇ ਫਿਰ ਤੋਂ
ਨਾਲੇ ਕੋਈ ਸੌਖੀ ਚੋਲੂ ਜਾ ਕੇ।
ਹਾਂਜੀ।
ਨਾਲ ਨਾਲ ਕੋਈ ਲਾਭਾ ਨਾ ਪਾਲੂ ਆਪੇ।
ਬਾਕੀ ਕੱਦ ਕਾਠ ਦੀ, ਪਿੱਠ ਪੁੜੇ ਦੀ ਇਹ ਵੀ ਚੰਗੀ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਸਾਫ਼। ਇਹ ਝੋਟੀ ਦੇ ਦਾਂਗੇ ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ।
ਹਾਂਜੀ, ਸਾਢੇ ਸੱਤ ਕਰਨੀ।
ਵਿੱਚੋਂ ਕਰਨਾ ਮਾਨਤਨ?
ਇਹ ਵੀ ਛਪੰਜਾ ਹਜ਼ਾਰ ਦੇ ਦਾਂਗੇ, ਹੋਰ ਛੋਟ ਛਾੜ ਕਰਾਂਗੇ ਵਿੱਚੋਂ।
ਛਪੰਜਾ ਹਜ਼ਾਰ ਦੀ। ਚਲੋ ਵਿੱਚੋਂ ਛੋਟ ਕਰ ਦੋਗੇ। ਠੀਕ
ਚੈੱਕ ਪਾਸ ਆ, ਥਾਣਾ ਥਾਣਾ ਦੀ ਗਰੰਟੀ ਹੋਊ।
ਠੀਕ ਆ।
ਹਾਂਜੀ, ਇਹ ਸਾਢੇ ਤਿੰਨ ਮਹੀਨੇ ਦੇ ਦੀ ਨਾ, ਸਾਢੇ ਤਿੰਨ ਦੀ ਆ।
ਤੇ ਆਹ ਝੋਟੀ ਕਿੰਨੇ ਚਿਰ ਦੀ ਚੈੱਕ ਪਰ? ਇਹ ਸਾਢੇ ਤਿੰਨ ਮਹੀਨਿਆਂ ਦੀ ਹੈ। ਬਾਕੀ ਸੋਹਣੀ ਝੋਟੀ ਆ ਵੀ।
ਨਹੀਂ ਨਹੀਂ, ਇਹ ਕਰਾਈ ਚੈੱਕ ਹੈ,
ਨਹੀਂ ਚਾਹੋ ਤਾਂ ਇਹ ਚਾਹੋ ਤਾਂ ਹੀ ਇਹ ਚਾਹੁੰਦੇ ਕਿ ਚਾਹੁੰਦੇ ਬਾਹਰ।
ਚਾਰ ਚਾਰ ਮਹੀਨਿਆਂ ਦੇ ਲਾਗੇ ਵੀ ਜਿਹੜੀ ਚੈੱਕ ਪਾਸ ਦੱਸਦੇ, ਥਾਣੇ ਦੇ ਵੀ ਦੇਖ ਸਕਦੇ।
ਚਵਾਂ ਦੀ ਗਿਣ ਕੇ ਲਵੇ ਕੋਈ। ਹਾਂਜੀ ਹਾਂਜੀ, ਸਾਨੂੰ ਬਹੁਤ ਚੰਗਾ ਵਾ।
ਇਹ ਅਪਰਾਈ ਬੜਾ ਹਰਗਵਾਨ ਕੇ
ਤੋਰੋ।
ਇਹ ਸਾਡੇ ਕੋਲ ਦੁੱਧ ਦੇ ਥੱਲੇ ਛੇ ਕਿਲੋ ਸੀ, ਸੱਤ, ਇਹ ਸਾਡੇ ਕੋਲ ਬਹੁਤ ਪ੍ਰਾਈ, ਹੁਣ ਦੁੱਧ ਚਾਰ ਹੀ ਕਿਲੋ ਇਸ ਹੁਣ ਗੱਲ ਤੇ
ਅੱਛਾ, ਚਾਰ ਕਿਲੋ ਹੋ ਗਿਆ।
ਬੜਾ ਬੜਾ ਅਪਰਾਈ ਹੈ।
ਪੈਣੀ ਮੌਕੇ ਦੀ ਹਨਾ।
ਇਹਦੇ ਪੱਠੇ ਵੀ ਨਹੀਂ ਖਾਣ ਲਈ।
ਚਲੋ ਤੋਰੋ।
ਅਜੇ ਪੱਠੇ ਨਹੀਂ ਖਾਣ ਦੀ, ਪਹਿਲਾ ਸੂਆ ਝੋਟੀ ਆ ਤੇ ਕੱਦ ਕਾਠ ਦੀ ਕਿਸੇ ਬੰਨਿਆਂ ਦੀ ਇਹ ਨੀ ਵੀ ਪਿੱਛੋਂ ਡਿੱਗੀਆਂ ਫਲਾਣ ਨਹੀਂ ਆ, ਸਾਰੀਆਂ ਵਧੀਆ ਸਾਫ।
ਹਾਂ, ਇਹ ਵੀ ਪਹਿਲਾ ਸੂਆ ਹੀ ਆ ਜੀ। ਸਾਰੀਆਂ ਜਿਹੜੀਆਂ ਕੱਦ ਕਾਠ ਦੀਆਂ ਇੱਕੋ ਜਿਹੀਆਂ ਹੀ ਆਪਾਂ ਦੇਖ ਸਕਦੇ ਹਾਂ।
ਹਾਂਜੀ, ਲਓ ਜੀ, ਦੁੱਧ ਚਾਰੇ ਕਿਲੋ।
ਤੋਰ ਦੋ ਇੱਕ ਵਾਰੀ ਨਵੀਂ।
ਇਹ ਬੜਾ ਭਰਾਈ ਆ ਗਿਆ ਹਰਗੋਂ।
ਤੇ ਮਿਲਦੀ ਕਿੱਦਾਂ ਜੀ ਫਿਰ ਇਹ?
ਮੇਰਾ ਦੋ ਕੁ ਦਿਨ ਟੀਕਾ ਲਾਇਆ, ਅੱਜ ਸਵੇਰੇ ਭੱਟ ਕੇ ਮਿਲੀ,
ਉਹਨਾਂ ਕੋਲ ਮਿਲਦੀ ਸੀ, ਉਹਨਾਂ ਕੋਲ ਟੀਕਾ ਲਵਾ ਦੋ ਦਿਨ।
ਅੱਜ ਪਹਾੜੇ ਤੇ ਮਿਲ ਗਈ। ਬਾਕੀ ਪਿੱਠ ਪੁੜੇ ਤੋਂ ਕੱਦ ਕਾਠ ਤੇ ਇਹ ਵੀ ਚੰਗੀ।
ਇਹ ਬਗਾਨੇ ਘਰ ਜਾ ਕੇ ਵਿਚਾਰਾ ਡੰਗ ਟੀਕਾ ਲਵਾ ਸਕਦੀ ਆ, ਦੋ ਚਾਰ ਦਿਨ ਟੀਕਾ ਲਵਾ ਸਕਦੀ ਆ ਜੀ।
ਠੀਕ ਹੈ ਜੀ।
ਕਿਉਂਕਿ ਉਹਨਾਂ ਘਰ ਦੀ ਕੱਢੀ ਪਾਲੀ, ਘਰੋਂ ਨਹੀਂ ਕੱਢੀ, ਸਾਡੇ ਘਰ ਇਹਨੇ ਜੀ ਨਹੀਂ ਲਾਇਆ ਆਣ ਕੇ ਹੋ ਜਾ
ਠੀਕ ਹੈ ਜੀ। ਹਾਂਜੀ।
ਹਾਂ, ਇਹ ਹੋ ਸਕਦਾ ਟੀਕਾ ਲਾਉਣ ਜਾ ਕੇ
ਠੀਕ।
ਟੀਕਾ ਲਵਾਵੇ। ਬਾਕੀ ਖਾਣਾ ਖੁਣਾ ਦੀ ਗਰੰਟੀ ਹੋ।
ਬਾਕੀ ਉਸ ਤਰ੍ਹਾਂ ਮੂੰਹ ਮੱਥੇ ਦੀ ਸਿੰਗਾਂ ਸੁੰਗਾਂ ਤੋਂ ਸੋਹਣੀ ਆ ਜਿਹੜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਝੋਟੀ ਦਾ ਜਾਇਜ਼ ਮੁੱਲ ਹੈ। ਚਲੋ ਉਹਦਾ ਝੋਟੀ ਤੇ ਬੜੀ, ਚਲੋ ਹੁਣ ਥੋੜੀ ਜਿਹੀ ਪੁਰਾਣ ਪੁਰਾਣੀ ਜੀਣ ਲਾਉਂਦੀ,
ਲੱਪਾ ਲੱਪਾ ਲਾਇਆ ਜੀ।
ਹਾਂਜੀ।
ਲੱਪਾ ਲੱਪਾ ਲੱਗਾ ਵਾ, ਚਲੋ ਸਾਹਮਣੇ ਪੈਣੀ। ਚਲੋ ਜੇ ਅਸੀਂ ਕਹਾਂਗੇ ਫਿਰ ਹੋਰ ਹਿਸਾਬ ਨਾਲ ਹੋਊਗਾ। ਹੁਣ ਝੋਟੀ ਬਵੰਜਾ ਹਜ਼ਾਰ ਦੇ ਦਾਂਗੇ।
ਹਾਂਜੀ, ਬਵੰਜਾ ਹਜ਼ਾਰ ਦੀ।
ਹਾਂਜੀ,
ਕਰਨਾ ਵਿੱਚ ਮਨ।
ਅੜਤਾਲੀ ਹਜ਼ਾਰ ਦੇ ਦਾਂਗੇ, ਅੰਦਰ ਦੇ ਦਾਂਗੇ।
ਅੱਛਾ, ਪੰਜਾਹ ਤੋਂ ਵੀ ਅੰਦਰ ਹੀ।
ਲੱਪਾ ਲੱਪਾ ਲੱਗਾ ਵਾ ਤੇ ਅੰਦਰ ਹੀ ਦੇ ਦਾਂਗੇ ਜਨਾਬ।
ਠੀਕ ਹੈ ਜੀ।
ਇਹ ਝੋਟੀ ਸਾਢੇ ਤਿੰਨ ਮਹੀਨੇ ਦੀ ਆ ਵੀ ਕਿ ਤਿੰਨਾਂ ਦੀ ਆ?
ਨਹੀਂ, ਇਹ ਤਿੰਨ ਮਹੀਨੇ ਦੀ
ਇਹ ਤਿੰਨਾਂ ਮਹੀਨਿਆਂ ਦੀ ਹੈ।
ਅੱਛਾ,
ਚੈੱਕ ਪਾਸ ਅਜੇ ਲਿਆ ਕੇ ਲਾਈ ਆ।
ਇਹ ਹੁਣੇ ਲਿਆ ਕੇ ਲਾਈ ਜੇ।
ਅਜੇ ਹੁਣੇ ਇਹ ਵੀ ਆਈ ਆ।
ਇਹ ਤਿੰਨਾਂ ਦੀ ਆ, ਪਰ ਦੁੱਧ ਇੱਕੋ ਹੀ ਕਿਲੋ ਆ,
ਦੁੱਧ ਇਹ ਥੱਲੇ ਵੀ ਦੁੱਧ ਇੱਕੋ ਹੀ ਕਿਲੋ ਇਸ
ਅੱਛਾ, ਦੁੱਧ ਕਿਲੋ ਥਾਣੀ
ਇੱਕੋ
ਤੇ ਦੇਣਾ।
ਪਾਸ ਕਰਾਊਗੀ ਕਿ?
ਹੀ ਕਿਲੋ।
ਹਾਂਜੀ, ਥਾਣੀ ਪਾਸ ਦੇ ਸੂਆ ਇਹਦਾ ਵੀ
ਚਲੋ ਫਿਰ ਤਾਂ।
ਉਹਨਾਂ ਨੂੰ ਦੋ ਕਿਲੋ ਗਿਆ ਵਾ, ਅਸੀਂ ਅੱਧਾ ਵਿੱਚ ਤੋੜਤਾ ਵਾ, ਮੈਂ ਕਿਲੋ ਇੱਕ ਬੜਾ ਵਾ ਕੱਟੀ ਹੈ।
ਅੱਛਾ, ਠੀਕ ਹੈ ਜੀ।
ਖਾਣ ਥੋੜੀ ਸਾਫ ਵਾਲੀ ਗੱਲ ਜੇ,
ਦੰਦ ਨਹੀਂ ਸਾਫ ਗਿਣੇ, ਦੰਦ ਵੀ ਪਾਸ ਆ,
ਠੀਕ ਆ।
ਖਾਣ ਥੋੜੀ ਪਾਸ ਗਿਣੇ, ਕੋਈ ਕਿਲੋ ਹੀ ਗਿਣੇ ਅਸੀਂ ਐਵੇਂ।
ਕਿਲੋ ਕੀ ਕਹਿੰਦੇ ਕਿ ਇਹਦੇ ਕਿੰਨੇ ਚਿਰ ਦੀ?
ਹਾਂ, ਗੱਭਣ ਦੀ ਗਰੰਟੀ ਹੋਊਗੀ, ਤਿੰਨਾਂ ਮਹੀਨੇ ਦੀ ਚੈੱਕ ਪਾਸ ਗਰੰਟੀ ਹੋਊ ਫੁੱਲ।
ਤਿੰਨਾਂ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਦੱਸਦੇ ਆ।
ਦੁੱਧ ਕਿਲੋ ਖੰਡ ਜੇ।
ਆਜੋ ਲੈ ਆ ਵੀਰ ਜੀ।
ਦੁੱਧ ਕਿਲੋ ਖਾਂਡੀ ਆ। ਬਾਕੀ ਚਲੋ
ਆਹ ਵੇਖੋ, ਹੁਣੇ ਆਪਾਂ ਧਾਰਾਂ ਮਾਰ ਕੇ ਲਿਆਂਦੀ ਆ
ਠੀਕ ਆ।
ਇਹ ਮਹੀਂ ਤੇ ਆ ਮਹੀਂ ਜੋੜਾ ਆਇਆ ਇਕੱਠੇ ਹੀ।
ਅੱਜ ਲਿਆ ਕੇ।
ਠੀਕ ਆ।
ਅੱਜ ਹੁਣੇ ਜੋੜਾ ਜਾਂ ਤਾਜੀ ਬੱਚਿਆਂ ਝੋਟੀ ਚੱਲ ਕਰਨਾ
ਉਸ ਤਰ੍ਹਾਂ ਕੱਦ ਕਾਠ ਪੱਖੋਂ ਇਹ ਵੀ ਚੰਗੀ ਆ।
ਕੱਦ
ਸਾਰੀਆਂ ਜਿਹੜੀਆਂ ਵਾ ਝੋਟੀਆਂ ਚੰਗੇ
ਕੱਦ ਕਾਠ ਤੋਕੜ ਗੱਭਣ ਮਈ
ਜਿੰਨਾਂ ਕੋ ਲਈ ਇਹਨਾਂ ਤੋਂ ਮੰਗਣਾ ਨਹੀਂ ਆ।
ਦੁੱਧ ਵਾਲੀ ਹੈਗੀਆਂ ਵੀ ਝੋਟੀਆਂ ਵਾ, ਤੇ ਬਾਕੀ ਚੰਗੀ ਝੋਟੀ ਸਾਂਭਣ ਦਾ, ਤੋਕੜ ਗੱਭਣ ਸਾਂਭਣ ਦਾ ਹੀ ਫਾਇਦਾ ਵਾ।
ਖੋਲਾ ਖਾਲਾ ਲੈ ਕੇ ਫਿਰ ਸਾਹਮਣਾ ਕਿਸੇ ਨੇ ਕੀ ਹੈ, ਮੁੜ ਕੇ ਜਾ ਕੇ ਫਿਰ ਉਹਦੇ ਨਾਲ ਵੀ ਗਿਆ ਤੇ ਚੰਗੀ ਮਹੀਂ ਹੋਣ ਦੀ ਲਈ ਵਿਕਣੀ ਜਾ ਕੇ ਉਦੋਂ।
ਹਾਂਜੀ ਹਾਂਜੀ। ਤੇ ਇਹਦਾ ਮੁੱਲ
ਇਹ ਦੇ ਦਾਂਗੇ ਹਿਸਾਬ ਨਾਲ ਛਿਆਲੀ ਹਜ਼ਾਰ ਦੀ। ਬੋਲਾ ਦੁੱਧ ਥੋੜਾ
ਛਿਆਲੀ ਹਜ਼ਾਰ ਦੀ, ਵਿੱਚ ਬਤਾਲੀ ਹਜ਼ਾਰ ਦੀ।
ਬਤਾਲੀ ਹਜ਼ਾਰ ਦੇ ਦਾਂਗੇ। ਹੋਰ ਅਗਾਂਹ ਖਾ ਲਾ।
ਠੀਕ।
ਆ ਵੈੜ
ਗਾਂ ਸੂਈ ਜੇ?
ਗਾਂ ਤਿੰਨ ਚਾਰ ਹੀ ਕੋ ਰਹਿ ਗਈ ਹੁਣ।
ਹਾਂਜੀ
ਹਾਂ, ਇੱਕ ਸਾਡੇ ਲਾਗੇ ਥ੍ਰੀ ਵਾਲ ਪਿੰਡ ਆ ਚੌਂਕ,
ਇੱਕ ਇੱਕ ਚੱਲ ਗਈ ਆ, ਇੱਕ ਆ
ਹਾਂਜੀ।
ਉਸੇ ਚੌਂਕ ਦੇ ਵਿੱਚ ਚਲ ਗਈ, ਇੱਕ ਭੰਗਾਣੀ ਚਲ ਗਈ,
ਲਾਗੇ ਭੰਗਾਣੀ ਚੱਲ ਗਈ ਵੱਡੀ ਹੋਣੇ ਜੇ, ਦੋ ਚੱਲ ਗਈਆਂ ਤਾਜ਼ੀਆਂ।
ਅੱਛਾ,
ਹਾਂ ਦੋ ਚਲ ਗਈਆਂ।
ਅੱਜ ਹੀ ਰਾਤ ਹੋਈਆਂ ਗਾਂ ਵੱਡੀਆਂ ਸੀ।
ਠੀਕ ਹੈ।
ਚਲੋ ਕੋਈ ਗੱਲ ਨਹੀਂ, ਵੇਚਣ
ਹਾਂ
ਇਹਦੇ ਮਗਰ ਕੀ ਜੇ ਬੱਚਾ?
ਬਦਲੇ ਪਾਈ ਦੀਆਂ ਆਗੇ।
ਹਾਂਜੀ,
ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੱਛਾ ਵਾ
ਬੱਚਾ ਉਹ ਖਾ
ਠੀਕ ਹੈ, ਚਲੋ
ਤੇ ਦੁੱਧ ਦਸ ਕਿਲੋ, ਇਹ ਕਹਿੰਦੇ ਬਾਰਾਂ ਤੇਰਾਂ ਕਿਲੋ ਦੁੱਧ ਹੋਣਾ ਇਹਦੇ ਥੱਲੇ।
ਆਈ ਪਾਉਣਾ।
ਦੁੱਧ ਬੈਠ ਕੋ ਗਿਆਰਾਂ ਬਾਰਾਂ ਕਿਲੋ ਆ।
ਚਲੋ ਲੈ ਆਓ ਇੱਕ ਵਾਰੀ।
ਬਾਕੀ ਆਪ ਸਮਾ ਬੱਚਾ ਉਹ ਖਾ ਉਹਦਾ।
ਹਾਂ, ਬੱਚਾ ਜੀ ਜਿਹੜਾ ਇਹਦਾ
ਆ ਇਹ ਬੱਚਾ ਇਹਦਾ
ਇਹਦਾ ਬੱਚਾ ਉਹ ਆ ਕੋਈ
ਪੰਦਰਾਂ ਕਿਲੋ ਸੂਈ ਹੈ ਹਨਾ,
ਆ ਪੰਦਰਾਂ ਗਿਣਨੇ, ਵੀਹ ਗਿਣਨੇ, ਮਹੀਨੇ ਦਾ ਗਿਣਨੇ ਕੋਈ ਕੋਈ ਗੱਲ
ਮਹੀਨੇ ਦੇ
ਆਪਣੀ ਸਮਝ।
ਨਹੀਂ, ਆਪਣੇ ਸਮਝ ਨਾਲ ਗਿਆ ਬੱਚਾ ਜੀ।
ਲਾਗੇ ਗਿਣ ਲੈ ਕੋਈ। ਠੀਕ ਹੈ, ਲੈ ਜਾ।
ਬਾਕੀ ਸਿੰਘ ਠੰਡੀ ਬੜੀ ਆ,
ਬਾਕੀ ਦੁੱਧ
ਬਾਕੀ ਫੈਟ ਵੀ ਇਹਦੀ ਚੰਗੀ ਆਈ ਜਾਊਗੀ, ਹੈਗੀ ਵੀ ਕ੍ਰੋਸ ਜੀ ਆ।
ਫੈਟ ਵਾਲੀ ਹੈ ਜੀ, ਫੈਟ ਛੇ ਛੇ ਆਈ ਦੀ ਆ। ਸਾਡੇ ਕੋਲ ਅਸੀਂ ਦੋ ਘਰ ਰੱਖਿਆ ਦੀ ਛੇ ਛੇ ਫੈਟ ਆਉਂਦੀ ਉਹਨਾਂ ਦੀ, ਸ਼ਾਹੀ ਵਾਲਿਆਂ ਦੀ।
ਤੇ ਇਹ ਕਿੰਨੇ ਦੀ ਦੇ ਦਈਏ ਫਿਰ ਜੀ?
ਇਹ ਦੇ ਦਾਂਗੇ ਹਿਸਾਬ ਨਾਲ, ਮੁੱਲ ਦਾ ਜਿੰਨਾ ਮਰਜ਼ੀ ਬੱਤੀ ਹਜ਼ਾਰ ਦੇ ਦਾਂਗੇ। ਨਹੀਂ
ਤੀਹ ਹਜ਼ਾਰ ਦੇ ਦਾਂਗੇ।
ਬੱਤੀ ਹਜ਼ਾਰ ਦੀ, ਤੀਹ ਹਜ਼ਾਰ ਦੀ।
ਹੋਰ
ਤੇ ਪੱਕਾ ਦੁੱਧ ਕਿੰਨਾ ਚਵਾ ਦੋਗੇ ਘਰੋਂ?
ਦਸਾਂ ਤੋਂ ਬਾਹਰ ਜਵਾਕ ਦੇਵਾਂਗੇ।
ਦਸਾਂ ਤੋਂ ਬਾਹਰ ਹੀ ਜਿਹੜਾ ਕਿੰਨਾ।
ਜਿਹੜਾ ਲੀਟਰ ਦਾ ਮਹੀਨਾ ਦਸਾਂ ਦਾ ਗਿਆਰਾਂ ਜੋ ਪੌਣੇ ਦਸ ਨਹੀਂ ਹੋਵੇਗਾ, ਇਹ ਵੀ ਗੱਲ ਹੈਗੀ ਜੇ।
ਅੱਛਾ, ਠੀਕ ਹੈ ਜੀ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਹਾਂ, ਪੌਣੇ ਦਸ ਨਹੀਂ ਹੋਊਗਾ।
ਬਾਕੀ
ਮਈਆਂ ਪਾਉਣੀਆਂ ਉਹ ਵੀ ਮਈਆਂ
ਨਹੀਂ, ਉਹ ਰਹਿਣ ਦੋ, ਫੇਰ ਬਾਅਦ ਨਹੀਂ, ਉਹ ਰਹਿਣ ਦੋ,
ਬਾਕੀ ਇਹ ਆ ਕਿ
ਹੈਂ
ਉਹ ਰਹਿਣ ਦੋ, ਬੜੀਆਂ ਨਹੀਂ ਆ ਫੇਰ ਕੋਈ ਗੱਲ ਨਹੀਂ ਆਵੇ।
ਉਹ ਅਗਲੀ ਵੀਡੀਓ 'ਚ ਕਿੰਦੇ ਪਾ ਦਿਆਂਗੇ। ਬਾਕੀ ਹੋਰ ਵੀ ਉਹ ਵੀ ਕਿਸੇ ਨੇ ਵੇਖਣੀ ਹੋਣ ਇੱਥੇ ਆ ਕੇ ਵੇਖ ਸਕਦਾ ਉਹ ਜਿਹੜੀਆਂ ਮੱਝਾਂ ਜੇ।
ਆਵੇ
ਤੇ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ, ਜਿਹੜੇ ਕੋ ਪਸੰਦ ਆਉਂਦੀ ਆ ਪਾਸ ਕਰਕੇ ਖੜੇ।
ਆਪਣੀ ਚੱਕੀ
ਅਸੀਂ ਮਾਲ ਸਾਲਾ ਗਵਾ ਬੈਠੇ ਆ ਵਿਆਹ ਵੂ ਜਦੋਂ, ਹੁਣ ਫੇਰ ਹੌਲੀ ਹੌਲੀ ਇਹ ਗੱਡੀ ਦੀ ਮਹਾਈ ਆ ਕਿਤੇ ਘਟ ਕੇ ਚੰਗਾ ਗਾੜੀ ਗੱਲ ਨਹੀਂ ਮੰਨਦੇ।
ਅੱਛਾ, ਠੀਕ ਠੀਕ ਆ, ਠੀਕ ਆ,
ਜਿਹੜਾ ਲਿਆਉਂਦੇ ਨਾਲ ਨਾਲ ਵਿਕੀ ਜਾਂਦਾ ਸੀ। ਆ ਭੱਜ ਨਾਲ ਕੇ ਮੈਂ ਕਿਹਾ ਕੋਈ
ਅੱਜ ਵੀ ਮਈਆਂ ਦਸ ਪਾਉਣੀਆਂ, ਗ- ਤੋਕੜਾਂ ਗੱਭਣੇ ਪਾਉਣੀਆਂ ਅੱਜ,
ਪੱਠੇ ਪੁੱਠੇ ਖਰਾਬ ਹੋਣ ਡਏ ਸੀ
ਠੀਕ ਆ,
ਪਰ ਵੇਖ ਗਈਆਂ ਹੁਣ ਪੱਠੇ ਪੁੱਠੇ
ਤੇ ਭੱਜ ਨਾਲ ਕੇ
ਠੀਕ
ਖਰਾਬ ਹੋਣ ਡੇ,
ਮੈਂ ਚਲੋ
ਠੀਕ ਹੈ ਜੀ।
ਨਾਲੇ ਚੋਨੇ ਚਾਰ ਦਿਨ ਵਿਹਲੇ ਹੁਣ।
ਹਾਂ ਜੀ।